ਜਿਹੜੇ ਚਾਲੀ ਬੂਟੇ ਰਹਿ ਜਾਣਗੇ, ਦੋ ਦੋ ਕਰੋੜ ਦਾ ਬੂਟਾ ਹੋ ਜੀ ਉਹ।
ਅੱਛਾ ਜੀ।
ਹਾਂ, ਆਹ ਪੰਦਰਾਂ ਸਾਲਾਂ ਵਾਲਾ ਤਿੰਨ ਲੱਖ ਦਾ ਹੋਊ ਜੀ। ਚਿੱਟਾ ਹੁੰਦਾ ਅੰਦਰੋਂ, ਇਹਦਾ ਪਰਫਿਊਮ ਵਗੈਰਾ ਦਵਾਈਆਂ 'ਚ ਪੈਂਦਾ ਗਾ।
ਹਾਂ, ਇਹ
ਸਭ ਤੋਂ ਮਹਿੰਗਾ ਬੂਟਾ ਇਹੀ ਹੈ। ਪਹਿਲਾਂ ਮੈਂ ਦੋ ਸੌ ਬੂਟਾ ਲਾਇਆ ਸੀ,
ਕਿੰਨੇ ਹੋ ਗਏ ਸੀ ਉਹ ਚੋਂ?
ਉਹ 'ਚੋਂ ਸੱਤਰ ਅੱਸੀ ਹੋ ਗਏ ਹੋਣਗੇ ਜੀ, ਬਾਕੀ ਮੱਚ ਗਏ ਜੀ।
ਬਾਕੀ ਮੱਚ ਗਏ।
ਫਿਰ ਫੇਰ ਲਾਇਆ ਜੀ ਲਿਆ ਕੇ, ਫਿਰ ਫੇਰ ਲਾਏ, ਖਹਿੜਾ ਨਹੀਂ ਛੱਡਿਆ।
ਹਾਂ
ਇਹ ਬਾਰਾਂ ਬਾਈ ਬਾਰਾਂ ਤੇ ਲਾਉਣਾ ਬੂਟੇ ਤੇ ਬੂਟਾ, ਤੇ ਦੂਜਾ ਬੂਟਾ ਚੌਵੀ ਫੁੱਟ ਤੇ ਲਾਉਣਾ ਜੀ।
ਹਾਂ,
ਹੁਣ ਅਸੀਂ ਡੇਢ ਸੌ ਬੂਟਾ ਲਾਉਣਾ ਇੱਕ ਏਕੜ 'ਚ, ਇੱਕ ਕਿੱਲੇ ਦੇ ਵਿੱਚ।
ਕਿੱਲੇ ਦੇ ਵਿੱਚ, ਇੱਕ ਕਿੱਲੇ ਦਾ।
ਸਾਢੇ ਚਾਰ ਸੌ ਬੂਟਾ ਹੋਸਟ ਪਲਾਂਟ ਆ ਜਿਹੜੇ ਦੀ ਖੁਰਾਕ ਵਾਸਤੇ।
ਹੂੰ ਸੀਗਾ ਕਿ ਯਾਰ ਚੰਦਨ ਦੀ ਖੇਤੀ ਹੈ ਹਨਾ, ਸਾਡੇ ਅਕਸਰ ਕਹਿੰਦੇ ਕਿ ਚੰਦਨ ਦੀ ਲੱਕੜ ਮਹਿੰਗੀ ਬੜੀ ਹੁੰਦੀ ਹੈ ਯਾਰ, ਹੈ ਵੀਹ ਹਜ਼ਾਰ ਰੁਪਏ ਕਿਲੋ ਲੱਕੜ ਆ ਹਨਾ।
ਹਾਂਜੀ, ਵੀਹ ਹਜ਼ਾਰ ਰੁਪਏ ਕਿੱਲੋ ਆ ਜੀ। ਹਾਂਜੀ ਹਾਂਜੀ,
ਤੇ ਯਾਰ ਬਈ ਕਿਆ ਬਾਤ ਹੈ ਵੀ ਜੇ ਇਹ ਖੇਤੀ ਸਾਡੇ ਖੇਤਾਂ ਦੇ ਵਿੱਚ ਹੋ ਜੇ, ਤੇ ਸਾਡੇ ਵਾਲਿਆਂ ਨੂੰ ਤਾਂ ਅੱਜ ਤੱਕ ਕਿਸੇ ਨੇ ਦੱਸਿਆ ਨਹੀਂ ਵੀ ਚੰਦਨ ਦੀ ਖੇਤੀ ਹਾਂ ਭੜੂਆ ਤੁਹਾਡੇ ਵੀ ਹੋ ਸਕਦੀ ਆ, ਹੈ ਤੇ ਤੁਸੀਂ ਕਰੀ ਬੈਠੇ ਹੋ।
ਮੈਂ ਤੁਹਾਨੂੰ ਦੱਸਦਾ ਵੀ ਦੁਨੀਆ ਦਾ ਕੋਈ ਵੀ ਦਰਖਤ ਆ ਜੀ,
ਹਾਂ, ਇੱਧਰ ਆ ਜਾਓ। ਹਾਂ
ਆਪਣੇ ਇੱਥੇ ਸੱਤਰ ਪਰਸੈਂਟ, ਪਝੱਤਰ ਪਰਸੈਂਟ, ਅੱਸੀ ਪਰਸੈਂਟ ਆਪਣੇ ਇੱਥੇ ਹੁੰਦਾ ਹੈ ਜੀ। ਆਪਣੇ ਪੰਜਾਬ ਦਾ ਮੌਸਮ, ਆਬੋ ਹਵਾ, ਸਾਡੀ ਮਿੱਟੀ, ਸਾਡਾ ਪਾਣੀ ਇੰਨਾ ਵਧੀਆ ਜੀ, ਸਾਨੂੰ ਇੱਕ ਪਰਮਾਤਮਾ ਨੇ ਤੋਹਫਾ ਦਿੱਤਾ ਹੋਇਆ ਜੀ।
ਹਾਂ, ਹੂੰ ਹੂੰ
ਇੱਕ ਟੁਕੜਾ ਜੀ, ਦੁਨੀਆ ਦਾ ਇੱਕ ਟੁਕੜਾ ਪੰਜਾਬ ਆ।
ਪੰਜਾਬ ਆ।
ਹਾਂਜੀ,
ਇੱਥੇ ਮੈਂ ਸਰੋਤਿਆਂ ਨੂੰ ਦੱਸ ਦਿਆਂ ਕਿ ਜਿਹੜੇ ਤੁਸੀਂ ਮੇਰੇ ਪਿੱਛੇ ਦਰਖਤ ਇੱਥੇ ਦੇਖ ਰਹੇ ਹੋਵੋਗੇ, ਔਲਖ ਸਾਹਿਬ ਕਿੰਨੇ ਦਰਖਤ ਆ ਚੰਦਨ ਦੇ?
ਇਹ ਚੰਦਨ ਦਾ ਤਕਰੀਬਨ ਸੌ ਕੁ ਦਰਖਤ ਹੋ ਜੀ।
ਚੰਦਨ ਦੇ ਦਰਖਤ ਆ। ਚੰਦਨ ਦੀ ਅਸੀਂ ਅਕਸਰ ਸੁਣਦੇ ਹਾਂ ਚੰਦਨ ਦੀ ਖੇਤੀ ਕਿ ਯਾਰ ਚੰਦਨ ਦੀ ਖੇਤੀ ਜੇ ਹੁੰਦੀ, ਚੰਦਨ ਦੀ ਖੇਤੀ ਚੋਂ ਇੰਨੇ ਕਮਾਏ ਜਾਂਦੇ। ਬਹੁਤੇ ਕਹਿੰਦੇ ਆ ਸਾਡੇ ਇੱਥੇ ਹੁੰਦੀ ਨਹੀਂ, ਪਰ ਔਲਖ ਸਾਹਿਬ ਸਾਡੇ ਨਾਲ ਆ, ਚੰਦਨ ਦੀ ਖੇਤੀ ਬਾਰੇ ਸਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਦੇ ਨਾਲ ਕਿੱਥੋਂ ਇਹਨਾਂ ਨੇ ਲਿਆਂਦਾ ਬੂਟਾ, ਕਿ ਕਿੰਨਾ ਟਾਈਮ ਹੋ ਗਿਆ, ਕਿੰਨਾ ਸਮਾਂ ਲੈਂਦਾ, ਤਿਆਰ ਖਾਸ ਕਰਕੇ ਕਿੰਨੇ ਸਮੇਂ ਦੇ ਵਿੱਚ ਹੁੰਦਾ, ਸਾਨੂੰ ਦੱਸ ਦਿਓ। ਆਪਾਂ ਅੰਦਰ ਜਾ ਸਕਦੇ ਹਾਂ ਥੋੜਾ ਬਹੁਤਾ?
ਅੰਦਰ ਨਾ ਜਾਓ ਜੀ, ਬਾਲਾ ਕਾਫ।
ਅੱਛਾ, ਇੱਥੇ ਕਰ ਲਈਏ। ਅੱਛਾ, ਤੇ ਸਾਨੂੰ ਦੱਸੋ ਫਿਰ ਕਿੱਥੋਂ ਲਿਆਂਦਾ ਸੀ ਜੀ ਤੁਸੀਂ?
ਇਹ ਜੀ ਅਸੀਂ ਮਹਿਕਮੇ ਤੋਂ ਲਿਆਂਦਾ ਸੀ, ਆਪਣੇ ਸਰਕਾਰੀ ਤੋਂ, ਦਸੂਹੇ ਤੋਂ ਮਿਲਿਆ ਸੀ ਸਾਨੂੰ ਪਹਿਲਾਂ।
ਹਾਂ ਹਾਂ ਹਾਂ,
ਹੁਣ ਅਸੀਂ ਮਹਾਰਾਸ਼ਟਰ ਤੋਂ ਵੀ ਮੰਗਾਇਆ ਜੀ ਤੇ ਹੋਰ ਵੀ ਮੰਗਾਇਆ।
ਅੱਛਾ ਜੀ। ਹਾਂ
ਸਾਨੂੰ ਜਿੱਥੋਂ ਵੀ ਠੀਕ ਆਉਂਦਾ ਉੱਥੋਂ ਅਸੀਂ ਮੰਗਾ ਲੈਂਦੇ ਹਾਂ।
ਹੂੰ ਕਿੰਨ ਕਿੰਨਾ ਕੁ ਲੱਗਦਾ ਕਿੱਲੇ ਦੇ ਵਿੱਚ ਜੀ ਇਹ?
ਕਿੱਲੇ ਦੇ ਵਿੱਚ ਡੇਢ ਸੌ ਬੂਟਾ ਹੀ ਲੱਗਦਾ ਜੀ, ਸਾਢੇ ਚਾਰ ਸੌ ਬੂਟਾ ਜੀ ਹੋਰ ਲੱਗਦਾ, ਜਿਵੇਂ ਨਿੰਮ ਹੋ ਗਿਆ ਜੀ, ਔਲਾ ਹੋ ਗਿਆ, ਟਾਹਲੀ ਹੋ ਗਈ ਤੇ ਡੇਕ ਹੋ ਗਈ, ਮਹਾਗੁਣੀ ਹੋ ਗਈ।
ਅੱਛਾ, ਹਾਂ, ਹੂੰ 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 ਅੱਛਾ,
ਆਹ ਮਹਾਗੁਣੀ ਖੜੀ ਹੈ ਜੀ, ਇਹ ਮਹਾਗੁਣੀ ਆ ਜੀ।
ਹਾਂ
ਆਹ ਇਹਦੇ ਲਵੇ ਹਰ ਹਰ ਲਾਉਣੀ ਆ ਜੀ ਪਹਿਲਾਂ।
ਹਾਂ, ਨਾਲ
ਜਦੋਂ ਅਸੀਂ ਲਾਉਣਾ ਜੀ, ਪਹਿਲਾਂ ਸਾਨੂੰ ਹਰ ਹਰ ਲਾਉਣੀ ਪਊ ਜੀ, ਟੋਏ ਕੱਢੇ ਬਾਰਾਂ ਬਾਈ ਬਾਰਾਂ
ਜੇ ਚੰਦਨ ਲਾਉਣਾ ਪਹਿਲਾਂ ਹਰ ਹਰ ਲਾਉਣੀ ਪਊ, ਕੀ ਕਾਰਨ ਜੀ?
ਪਹਿਲਾਂ ਹਰ ਹਰ ਲਾਉਣੀ ਪਊ, ਕਿਉਂਕਿ ਇਹ ਤੋਂ ਖੁਰਾਕ ਲੈਂਦਾ ਜੀ ਇਹ। ਇਹਦੀ ਖੁਰਾਕ ਪਹਿਲਾਂ ਹੋਣੀ ਚਾਹੀਦੀ ਹੈ ਜੀ।
ਅੱਛਾ ਜੀ, ਪਹਿਲਾਂ ਸਾਨੂੰ ਲਾਉਣੀ ਕਿ ਤੇ ਕਿੰਨ ਡਿਸਟੈਂਸ ਕਿੰਨਾ ਹੁੰਦਾ ਇਹਦਾ?
ਹਾਂਜੀ, ਆ ਇਹ ਬਾਰਾਂ ਬਾਈ ਬਾਰਾਂ ਤੇ ਲਾਉਣਾ ਬੂਟੇ ਤੇ ਬੂਟਾ, ਤੇ ਦੂਜਾ ਬੂਟਾ ਚੌਵੀ ਫੁੱਟ ਤੇ ਲਾਉਣਾ ਜੀ।
ਹਾਂ, ਦੂਜਾ ਬੂਟਾ ਚੌਵੀ ਫੁੱਟ ਤੋਂ।
ਚੌ ਕਿਉਂਕਿ ਬਹੁਤ ਹੈਵੀ ਟਰੀ ਆ ਜੀ ਇਹ, ਕੋਈ ਛੋਟਾ ਮੋਟਾ ਟਰੀ ਨਹੀਂ ਹੈਗਾ ਦਰਖਤ, ਇਹਨੇ ਬਹੁਤ ਜਗ੍ਹਾ ਘੇਰਨੀ ਹੈ।
ਹਾਂ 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 ਹੂੰ ਚੰਦਨ ਦਾ ਬਾਰਾਂ ਬਾਈ ਬਾਰਾਂ ਹੋਣਾ ਚਾਹੀਦਾ।
ਬਾਰਾਂ ਬਾਈ ਬਾਰਾਂ ਤੇ ਲਾਉਣਾ, ਵੀਹ ਸਾਲਾਂ ਤੱਕ ਅਸੀਂ ਅੱਧਾ ਚੰਦਨ ਕੱਢ ਦੇਣਾ।
ਅੱਛਾ,
ਪੰਦਰਾਂ ਸਾਲਾਂ ਤੇ ਪੈਂਤੀ ਬੂਟੇ, ਪੈਂਤੀ ਫੇਰ ਕੱਢ ਦੇਣੇ ਜੀ, ਸੱਤਰ ਹੋ ਗਏ ਜੀ, ਅੱਧ ਨਿਕਲ ਗਿਆ ਜੀ ਸਾਡਾ ਡੇਢ ਸੌ ਚੋਂ।
ਹਾਂ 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 ਹੂੰ ਹੂੰ।
ਫਿਰ ਤੀਹ ਸਾਲਾਂ ਤੇ ਕੱਢਣਾ ਜੀ, ਫਿਰ ਚਾਲੀ ਸਾਲਾਂ ਦੇ ਚਾਲੀ ਬੂਟੇ ਰਹਿ ਜਾਣੇ ਜੀ।
ਅੱਛਾ ਜੀ,
ਜਿਹੜੇ ਚਾਲੀ ਬੂਟੇ ਰਹਿ ਜਾਣਗੇ ਦੋ ਦੋ ਕਰੋੜ ਦਾ ਬੂਟਾ ਹੋਊ ਜੀ ਉਹ।
ਅੱਛਾ ਜੀ।
ਹਾਂ, ਆਹ ਪੰਦਰਾਂ ਸਾਲਾਂ ਵਾਲਾ ਤਿੰਨ ਲੱਖ ਦਾ ਹੋਊ ਜੀ, ਦੋ ਲੱਖ ਦਾ, ਤਿੰਨ ਲੱਖ ਦਾ।
ਹਾਂ ਹਾਂ।
ਤੇ ਜਿਉਂ ਵਧੀਆ ਜੋ ਤੀਹ ਸਾਲਾਂ ਤੇ ਤੀਹ ਲੱਖ ਦਾ ਜੀ, ਜਾਂ ਪੈਂਤੀ ਲੱਖ ਦਾ, ਚਾਲੀ ਸਾਲਾਂ ਤੇ ਪੰਜਾਹ ਲੱਖ ਦਾ ਜੀ।
ਹੂੰ ਹੂੰ ਹੂੰ।
ਕਿਉਂ ਇਹਦੀ ਉਹ ਬਹੁਤ ਬਣਦੀ ਹੈ ਨਾ।
ਪਰ ਇੱਕ ਗੱਲ ਹੋਰ ਆ ਕਿ ਲੋਕ ਜਿਹੜੇ ਆ ਜਦੋਂ ਸੁਣਨਗੇ ਕਿ ਕਰੋੜ ਦਾ, ਲੋਕ ਕਹਿਣਗੇ ਯਾਰ ਗੱਪ ਮਾਰੀ ਜਾਂਦਾ ਬਾਬਾ।
ਗੱਪ ਨਹੀਂ ਹੈਗੀ ਜੀ, ਸੱਚਾ ਸੱਚਾਈ ਹੈ ਜੀ, ਸੱਚਾਈ।
ਹਾਂ, ਦੇਖ ਲੈ। ਹਾਂ
ਮੈਂ ਸੱਚਾਈ ਸਿੱਧ ਕਰ ਸਕਦਾ, ਖਰਚਾ ਦੇ ਕੇ ਜਾਂ ਆਪਦਾ ਲਿਜਾ ਸਕਦਾ ਤੁਹਾਨੂੰ ਕਰਨਾਟਕਾ ਦੇ ਵਿੱਚ।
ਹਾਂ ਹਾਂ।
ਹਾਂਜੀ, ਖਰਚਾ ਉਹਨੂੰ ਕਰਨੀ ਪਊ, ਪਰ ਪਰ ਇਹਦੇ ਜਿਹੜੇ ਹੈਦਰਾਬਾਦ ਵਾਲੇ ਸਾਇੰਟਿਸਟ ਨੇ ਉਹ ਦੱਸਣਗੇ ਵੀ ਵੀ ਇਸ ਤੀਹ ਸਾਲਾਂ ਤੇ ਇੰਨੇ ਲੱਖ ਦਾ ਹੋਊਗਾ, ਪੰਜਾਹ ਸਾਲਾਂ ਦੇ ਕਰੋੜ ਦਾ ਹੋਊ ਜਾਂ ਦੋ ਕਰੋੜ ਦਾ, ਉਹ ਦੱਸਣਗੇ, ਮੈਂ ਨਹੀਂ ਦੱਸਦਾ ਕੁਛ।
ਅੱਛਾ। ਹਾਂ। ਅੱਛਾ, ਇਹ ਤੁਸੀਂ ਵੈਸੇ ਇਹਦੀ ਜਾਣਕਾਰੀ ਤਾਂ ਉੱਥੋਂ ਲਈ ਹੋਣੀ ਆ ਬਈ, ਐਂ ਨਹੀਂ ਵੀ ਉਹੀ ਲਿਆ ਕੇ ਲਾਤੇ?
ਹਾਂ, ਜਾਣਕਾਰੀ ਜੀ ਉਹਨਾਂ ਨੇ ਹੈਦਰਾਬਾਦ ਵਾਲਿਆਂ ਨੇ ਨਾ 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 ਹੈਦਰਾ ਜਦੋਂ ਆਹ ਬਾਗ ਦੇ ਪਹਿਲਾਂ ਤਾਂ ਉੱਦਾਂ ਹੀ ਲਾਇਆ ਸੀ ਅਸੀਂ,
ਹਾਂ ਹਾਂ, ਉਹੀ ਲਿਆ ਕੇ ਵੀ ਸੁਣ ਕੇ ਬਈ ਯਾਰ ਚੰਦਨ ਲਾ ਲਈਏ ਵੀ, ਬਈ ਲਾ ਕੇ ਦੇਖੀ ਹੁੰਦਾ ਕਿ ਨਹੀਂ।
ਸੋ ਉੱਦਾਂ ਉਵੇਂ ਲਾ ਲਿਆ ਵੀ ਆਪਾਂ ਯਾਰ ਚੰਦ ਲਾ ਕੇ ਦੇਖੀਏ ਲਾ ਕੇ ਕਿਵੇਂ ਹੁੰਦਾ ਹੈ।
ਕਿੰਨੇ ਬੂਟੇ ਲਾਏ ਸੀ?
ਪਹਿਲਾਂ ਮੈਂ ਦੋ ਸੌ ਬੂਟਾ ਲਾਇਆ ਸੀ,
ਕਿੰਨੇ ਹੋ ਗਏ ਸੀ ਉਹ ਚੋਂ?
ਉਹ ਚੋਂ ਸੱਤਰ ਅੱਸੀ ਹੋ ਗਏ ਹੋਣਗੇ ਜੀ, ਬਾਕੀ ਮੱਚ ਗਏ ਜੀ।
ਬਾਕੀ ਮੱਚ ਗਏ।
ਫਿਰ ਫੇਰ ਲਾਇਆ ਜੀ ਲਿਆ ਕੇ, ਫਿਰ ਫੇਰ ਲਾਏ, ਖਹਿੜਾ ਨਹੀਂ ਛੱਡਿਆ।
ਹਾਂ। ਅੱਛਾ, ਲਾਈ ਰੱਖੇ। ਕਿੰਨੇ ਕਾਮਯਾਬ ਕਰ ਲਏ ਫਿਰ?
ਹਾਂ, ਲਾਈ ਰੱਖੇ। ਹੁਣ ਸੌ ਸੌ ਖੜਾ ਜੀ।
ਸੌ ਕਾਮਯਾਬ ਕਰ।
ਹਾਂਜੀ।
ਫਿਰ ਉਸ ਤੋਂ ਬਾਅਦ ਉਹਨਾਂ ਤੋਂ ਜਾਣਕਾਰੀ ਲਈ ਵੀ ਜੇ ਅਸੀਂ ਕਰਨਾ ਕਿੰਨੇ ਬਾਈ ਕਿੰਨੇ ਦੇ ਵਿੱਚ ਕਰੀਏ ਜੇ।
ਫਿਰ ਜੀ ਉਹਨਾਂ ਨੇ ਸਾਨੂੰ ਆਪਣਾ ਬਾਗ ਦੇਖਿਆ ਜੀ ਉਹਨਾਂ ਨੇ ਇੰਟਰਨੈਟ ਤੇ, ਫਿਰ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈਦਰਾਬਾਦ ਵਾਲਿਆਂ ਨੇ, ਸਾਇੰਟਿਸਟਾਂ ਨੇ।
ਹੂੰ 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 ਹੂੰ
ਫਿਰ ਮਤਲਬ ਉਹਨਾਂ ਦੀ ਗੱਲ ਸੁਣ ਕੇ ਜੀ ਪਹਿਲਾਂ ਅਸੀਂ ਤਿੰਨ ਸੌ ਬੂਟਾ ਲਾਉਂਦੇ ਸੀਗੇ, ਹੁਣ ਅਸੀਂ ਡੇਢ ਸੌ ਬੂਟਾ ਲਾਉਂਦੇ ਹਾਂ ਇੱਕ ਏਕੜ 'ਚ, ਇੱਕ ਕਿੱਲੇ ਦੇ ਵਿੱਚ ਸਾਢੇ ਚਾਰ ਸੌ ਬੂਟਾ ਹੋਸਟ ਪਲਾਂਟ ਆ ਜਿਹੜੇ ਦੀ ਖੁਰਾਕ ਵਾਸਤੇ ਲਾਉਂਦੇ ਚਾਰੇ ਪਾਸੇ।
ਹੂੰ ਹੂੰ। ਕਿੱਲੇ ਦੇ ਵਿੱਚ? ਇੱਕ ਕਿੱਲੇ ਦਾ। ਹੂੰ। ਅੱਛਾ, ਇਹ ਤਿਆਰ ਪੰਦਰਾਂ ਸਾਲ ਚ ਹੁੰਦਾ?
ਪੰਦਰਾਂ ਸਾਲ ਤੋਂ ਸਟਾਰਟ ਹੁੰਦਾ ਜੀ।
ਪੰਦਰਾਂ ਸਾਲ ਤੋਂ ਸਟਾਰਟ ਹੁੰਦਾ।
ਹਾਂਜੀ, ਉਦੋਂ ਪਹਿਲਾਂ ਜੀ ਛੇ ਸਾਲਾਂ ਦਾ ਜਿਹੜੀ ਅਸੀਂ ਡੇਕ ਲਾਈ ਜੀ ਉਹ ਕੱਢ ਦੇਣੀ ਹੈ ਜੀ, ਉਹਦੀ ਕੁਛ ਇਨਕਮ ਆ ਗਈ ਜੀ।
ਉਦੋਂ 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 ਹਾਂ, ਠੀਕ ਹੈ। ਹਾਂ
ਦਸ ਸਾਲਾਂ ਦੀ ਜਿਹੜੀ ਮਹਾਗੁਣੀ ਹੈ ਜੀ, ਦਸ ਪੰਦਰਾਂ ਲੱਖ ਦੀ ਇਹ ਇਨਕਮ ਦੇ ਜਾਂਦੀ ਹੈ ਜੀ, ਕਿਉਂਕਿ ਇਹ ਬੂਟਾ ਪੰਦਰਾਂ ਵੀਹ ਹਜ਼ਾਰ ਦਾ ਹੋ ਜਾਂਦਾ ਜੀ।
ਹਾਂ, ਠੀਕ ਹੈ ਜੀ। ਹਾਂ, ਇਹ ਕੱਢ ਦੇਣਾ।
ਹਾਂ, ਇਹ ਕੱਢ ਦੇਣਾ ਜੀ, ਔਲਾ ਔਲਾ ਕੱਢ ਦੇਣਾ।
ਹਾਂ ਹਾਂ
ਤੇ ਫਿਰ ਪੰਜ ਪੰਜ ਸਾਲਾਂ ਪਿੱਛੋਂ ਇਨਕਮ ਹੋ ਜਾਂਦੀ, ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਇਸ ਤਰ੍ਹਾਂ ਇਨਕਮ ਹੈ ਜੀ ਇਹਦੀ।
ਹਾਂ ਹਾਂ ਹੂੰ।
ਇਹ ਨਹੀਂ ਹੈਗਾ ਵੀ ਪੰਦਰਾਂ ਸਾਲ ਯਾਰ ਕਦੋਂ ਆਏ, ਸਾਨੂੰ ਵੀ ਪਹਿਲਾਂ ਇਹ ਸੀਗਾ ਵੀ ਕਦੋਂ ਆਏ, ਪਰ ਦਾਤੇ ਨੇ ਇਹੋ ਜਿਹੀ ਕਿਰਪਾ ਕਰੀ ਹੈ ਜੀ, ਸਾਨੂੰ ਹੁਣ ਲੋੜ ਹੀ ਨਹੀਂ, ਪੰਦਰਾਂ ਸਾਲ ਵੀ ਉਡੀਕਣ ਦੀ ਲੋੜ ਨਹੀਂ ਸਾਨੂੰ, ਆ ਜਾਣਗੇ ਆਪੇ ਆ ਜਾਣਗੇ।
ਪੰਦਰਾਂ ਕਦੋਂ ਆਉਣਗੇ? ਹਾਂ ਹਾਂ, ਆ ਜਾਣਗੇ ਆਪੇ ਉਡੀਕਦੇ।
ਹਾਂ, ਸਤਾਰਾਂ ਚ ਲਾਇਆ, ਸਤਾਰਾਂ ਦੇ ਪੰਜ ਬਾਈ ਹੋ ਗਏ ਜੀ, ਪੰਜ ਸਾਲਾਂ ਨੂੰ ਅਸੀਂ ਨੇੜੇ ਲੱਗ ਜਾਂਗੇ।
ਹਾਂ ਹਾਂ, ਪੰਜ ਸਾਲ ਨੂੰ ਨੇੜੇ ਲੱਗ ਜਾਣਾ।
ਹਾਂ,
ਪਰ ਉਹ ਤੇ ਫਿਰ ਇਹਦੀ ਮਾਰਕੀਟਿੰਗ ਦਾ ਕਿਵੇਂ ਆ
ਮਾਰਕੀਟ ਇੱਕ ਤਾਂ ਕਰਨਾਟਕਾ ਦੇ ਵਿੱਚ, ਮੈਸੂਰ ਦੇ ਵਿੱਚ ਇਹਦੇ ਕਾਰਖਾਨੇ ਨੇ ਇਹਦੇ ਜੀ।
ਇਹਦੇ ਚੰਦਨ ਦੇ?
ਹਾਂ, ਸਰਕਾਰੀ ਕਾਰਖਾਨੇ ਨੇ ਜੀ ਜਿਹੜੇ ਖਰੀਦਦੇ ਆ।
ਅੱਛਾ, ਹਾਂ,
ਇੱਕ ਮਹਾਰਾਸ਼ਟਰ ਦੇ ਵਿੱਚ ਦੋ ਕਾਰਖਾਨੇ ਆ ਜੀ, ਬਾਕੀ ਪ੍ਰਾਈਵੇਟ ਕੰਪਨੀ ਖਰੀਦਦੇ ਜੀ।
Private company. ਤੇ ਹੁਣ ਇੱਥੋਂ ਹੁਣ ਜਿਵੇਂ ਤੁਸੀਂ ਹੋ, ਤੁਸੀਂ ਪਹਿਲਾਂ ਮਾਰਕੀਟਿੰਗ ਦਾ ਪੁੱਛਿਆ ਹੋਣਾ, ਤੁਸੀਂ ਤੁਸੀਂ ਵੇਚਣਾ ਤਾਂ।
ਹਾਂ, ਛੋਟੀਆਂ ਉਹ ਸਾਡੇ ਨਾਲ ਲਿੰਕ ਕਰਨਗੇ ਜੀ, ਉਹ ਇਹਦਾ ਸੈਂਪਲ ਲੈਣਗੇ, ਉਹ ਕਹਿਣਗੇ ਜੀ ਅਸੀਂ ਪੰਦਰਾਂ ਹਜ਼ਾਰ ਨੂੰ ਲੈਣਾ ਜੀ ਕਿੱਲੋ, ਜਾਂ ਅਸੀਂ ਵੀਹ ਨੂੰ ਲੈਣਾ ਜੀ, ਜਾਂ ਅਸੀਂ ਤੀਹ ਨੂੰ ਲੈਣਾ, ਜਾਂ ਅਸੀਂ ਪੰਜ ਨੂੰ ਲੈਣਾ।
ਹਾਂ, ਅੱਛਾ, ਕਿਲੋ। ਹਾਂ ਹਾਂ, ਤੁਹਾਡੇ ਸਿਰ ਤੇ ਆ, ਤੁਸੀਂ ਦੇਣੀ ਆ ਕਿ ਨਹੀਂ ਦੇਣੀ, ਉਹ ਉਹ ਤੁਹਾਡੇ ਸਿਰ ਤੇ ਡਿਪੈਂਡ ਆ।
ਤੁਹਾਡੀ ਇੱਛਾ ਉਹਨੂੰ ਦੇ ਦਿਓ, ਇੱਛਾ ਨਾ ਦਿਓ। ਹਾਂ, ਨਹੀਂ ਦੇਣੀ ਜੀ। ਹਾਂ, ਉਹ ਆਪਣੇ ਸਿਰ 'ਤੇ ਹੈ ਜੀ।
ਅੱਛਾ, ਇਹਦੇ 'ਚ ਕਿਸਮਾਂ ਵੀ ਹੁੰਦੀਆਂ ਕਿ ਨਹੀਂ ਹੁੰਦੀਆਂ?
ਇਹ ਦੋ ਕਿਸਮਾਂ ਨੇ ਜੀ, ਇੱਕ ਰੈੱਡ ਹੈ, ਉਹ ਆਪਣੇ ਹੁੰਦੀ ਨਹੀਂ ਜੀ, ਕਿਉਂਕਿ ਆਪਣੇ ਠੰਡ ਪੈਂਦੀ ਆ, ਉਹਦੇ ਪੱਤੇ ਟਾਹਲੀ ਵਾਂਗੂ ਪੱਤੇ ਹੁੰਦੇ ਆ ਉਹਦੇ, ਉਹ ਬੂਟਾ ਨਹੀਂ ਹੁੰਦਾ ਜੀ, ਉਹ ਸਾਊਥ ਵਾਲੇ ਹੁੰਦਾ ਜੀ।
ਹਾਂ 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 ਉਹ ਕਿਹੜੀ ਕਿਹੜੀ ਸਾਈਡ ਹੁੰਦੀ ਆ ਉਹ? ਸਾਊਥ ਵੱਲ ਹੁੰਦੀ ਆ।
ਹਾਂਜੀ, ਪਰ ਇਹਨੂੰ ਵਾਈਟ ਕਹਿੰਦੇ ਆ ਜੀ ਅਸੀਂ, ਵਾਈਟ ਚੰਦਨ।
ਅੱਛਾ, ਉਹ ਉਹ ਲਾਲ ਦੇਖਣ 'ਚ ਲਾਲ ਹੁੰਦੀ ਆ।
ਲਾਲ ਹੁੰਦਾ ਜੀ, ਹਾਂ।
ਹੂੰ, ਉਹ ਫਿਲਮਾਂ 'ਚ ਦਿਖਾਉਂਦੇ ਹੁੰਦੇ ਮਤਲਬ ਇਹ ਚਿੱਟਾ ਹੁੰਦਾ।
ਇਹ ਇਹ ਚਿੱਟਾ, ਇਹ ਚਿੱਟਾ ਹੁੰਦਾ ਹੈ, ਇਹ ਚਿੱਟਾ ਹੁੰਦਾ ਅੰਦਰੋਂ, ਇਹਦਾ ਪਰਫਿਊਮ ਵਗੈਰਾ ਦਵਾਈਆਂ 'ਚ ਪੈਂਦਾ ਗਾ।
ਹਾਂ, ਇਹ ਸਭ ਤੋਂ ਮਹਿੰਗਾ ਬੂਟਾ ਇਹ ਆ।
ਸਭ ਤੋਂ ਮਹਿੰਗਾ ਬੂਟਾ ਇਹੀ ਆ, ਇਹ ਹੈ ਜੀ।
ਕਿੰਨੇ ਦਾ ਮਿਲਦਾ ਬੂਟਾ ਜੀ?
ਇਹ ਬੂਟਾ ਇੱਕ ਸੌ ਵੀਹ ਰੁਪਏ ਦਾ ਸੇਲ ਕਰਦੇ ਹਾਂ ਜੀ ਆਪਾਂ।
ਇੱਕ ਸੌ ਵੀਹ ਰੁਪਏ ਦਾ ਤੁਸੀਂ। ਅੱਛਾ,
ਹਾਂ, ਸੱਠ ਰੁਪਏ, ਸੱਠ ਰੁਪਏ ਦੀ ਸਬਸਿਡੀ ਗੌਰਮੈਂਟ ਜੀ। ਕੋਈ ਵੀ ਬੂਟੇ ਲਾ ਲਓ, ਪੰਜਾਹ ਸੱਠ ਰੁਪਏ ਸਬ ਇਹਦਾ ਲਾ ਲਓ, ਉਹਦਾ ਲਾ ਲਓ, ਉਹ ਸਬਸਿਡੀ ਆ ਜਾਂਦੀ ਤੁਹਾਨੂੰ।
ਹਾਂ, ਅੱਛਾ, ਸਬਸਿਡੀ ਦਿੰਦੀ ਆ ਗਵਰਨਮੈਂਟ ਦਿੰਦੀ ਆ।
ਹਾਂ, ਗੌਰਮੈਂਟ ਦਿੰਦੀ ਹੈ ਜੀ। ਹਾਂਜੀ,
ਤੁਸੀਂ ਕਿੱਥ ਤੁਸੀਂ ਕੀ ਰੇਟ ਨੂੰ ਲਿਆਏ ਸੀ ਇਹ ਬੂਟੇ?
ਦੇਖੋ ਜਿਹੜੇ ਅਸੀਂ ਉਧਰੋਂ ਮੰਗਾ ਰਹੇ ਹਾਂਗੇ ਸਾਨੂੰ ਸੱਤਰ ਅੱਸੀ ਰੁਪਏ ਦਾ ਪੈਂਦਾ ਜੀ ਇੱਥੇ, ਅਤੇ ਜੇ ਅਸੀਂ ਸਰਕਾਰੀ ਲਿਆਉਣਾ ਜੀ ਉਹ ਪੈਂਦਾ ਜੀ ਸਾਨੂੰ ਪੈਂਤੀ ਰੁਪਏ ਦਾ।
ਹੂੰ, ਬੂਟਾ ਸਰਕਾਰੀ। ਤੇ ਫਿਰ ਫਰਕ ਕੀ ਹੈ ਸਰਕਾਰੀ ਪ੍ਰਾਈਵੇਟ 'ਚ?
ਹਾਂਜੀ, ਫਰਕ ਆ ਜੀ।
ਅੱਛਾ, ਵੀ ਉਹ ਕਹਿੰਦੇ ਸਰਕਾਰੀ, ਜਿਵੇਂ ਕਹਿੰਦੇ ਪ੍ਰਾਈਵੇਟ ਦੀ ਸਾਂਭ ਵੱਧ ਹੁੰਦੀ ਆ ਵੀ ਚੰਗਾ ਹੋਊ।
ਹਾਂ, ਫਰਕ ਨਹੀਂ, ਪਤਾ ਨਹੀਂ ਕੀ ਗੱਲ ਆ ਕੀ ਨਹੀਂ, ਆਪਾਂ ਆਪਾਂ ਨਿੰਦਦੇ ਨਹੀਂ ਹੈ ਕਿਸੇ ਨੂੰ, ਪਰ ਫਰਕ ਆਗਾ।
ਫਰਕ, ਹਾਂ ਫਰਕ ਹੈਗਾ ਗਾ।
ਹਾਂਜੀ ਹਾਂਜੀ,
ਅੱਛਾ, ਤੁਸੀਂ ਆਪ ਆਪ ਵੀ ਇਹਦੀ ਰੱਖੀ ਬੈਠੇ ਹੋ?
ਅਸੀਂ ਅਸੀਂ ਆਪ ਬੀਜ ਕੇ ਦੇਖਿਆ ਸੀ ਜੀ, ਸਾਨੂੰ ਜ਼ਿਆਦਾ ਬੀਜ ਮਾੜੇ ਦੇ ਦਿੰਦਾ ਸੀਗਾ।
ਹੂੰ ਹੂੰ,
ਹੁਣ ਅਸੀਂ ਆਪਦੇ ਬੀਜ ਸਾਡੇ ਤਿਆਰ ਹੋਣ ਲੱਗ ਗਏ ਜੀ, ਹੁਣ ਅਸੀਂ ਆਪ ਤੋਂ ਨਰਸਰੀ ਤਿਆਰ ਕਰਿਆ ਕਰਾਂਗੇ ਗਾਹਾਂ ਤੋਂ ਚੰਦਨ ਦੀ।
ਚੰਦਨ ਦੀ, ਕੀ ਬਾਤ ਹੈ।
ਹਾਂਜੀ, ਫਿਰ ਫਿਰ ਚਾਹੇ ਫਿਰ ਚਾਹੇ ਅਸੀਂ ਪੰਜਾਹ ਰੁਪਏ ਦੇ ਦਈਏ ਅਗਲੇ ਨੂੰ, ਫਿਰ ਕੋਈ ਚੱਕਰ ਨਹੀਂ।
ਅੱਛਾ, ਬੀਜ ਕਿਉਂ ਫਿਰ ਕੋਈ ਚੱਕਰ ਨਹੀਂ, ਫਿਰ ਸਬਸਿਡੀ ਆਪਦੇ ਪੱਖੋਂ ਹੀ ਚੱਲ ਚੱਕੋ, ਨਾਲੇ ਪ੍ਰਾਈਵੇਟ ਤੇ ਵੀ ਸਬਸਿਡੀ ਔਲਖ ਸਾਹਿਬ ਕਿ ਨਹੀਂ?
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਹੁਣ ਜੇ ਮੈਂ ਇਹਦੀ ਗੱਲ ਕਰਾਂ ਵੀ ਜੇ ਤੁਹਾਡਾ ਭਾਈ ਥੋੜਾ ਮੋਟਾ ਬਾਣ ਕਿਸੇ ਦਾ ਵਿਹਲਾ ਪਿਆਗਾ, ਅਗਲਾ ਕਹਿੰਦਾ ਯਾਰ ਵਿਹਲਾ ਹੀ ਪਿਆ, ਜਿਵੇਂ ਸਫਾਈਦੇ ਸਫੂਦੇ ਲਾ ਦਿੰਨੇ ਆ, ਤੇ ਮਤਲਬ ਉਹਦੇ ਨਾਲ ਤਾਂ ਬੜਾ ਚੰਗਾ।
ਨਹੀਂ, ਮੇਰੇ ਕੋਲ ਬਾਹਰਲੇ ਬੰਦਿਆਂ ਦੇ ਫੋਨ ਆਉਂਦੇ ਆ ਜੀ, ਕਿਸੇ ਨੇ ਕਿੱਲਾ ਲਾਉਣਾ ਹੁੰਦਾ, ਕਿਸੇ ਨੇ ਦੋ ਕਿੱਲਾ ਲਾਉਣਾ ਹੁੰਦਾ, ਸਾਡਾ ਲਵਾ ਕੇ ਜਾਓ ਜੀ ਜੰਗਲ।
ਹੂੰ, ਹਾਂ
ਫਿਰ ਮੈਂ ਕਹਿੰਦਾ ਕੋਈ ਨਾ, ਜੰਗਲ ਬਿਲਕੁਲ ਨਾ ਤੁਹਾਨੂੰ ਪੁੰਨ ਵੀ ਮਿਲੂ, ਫਲੀਆਂ ਵੀ ਮਿਲਣਗੀਆਂ।
ਹਾਂ, ਫਲੀਆਂ ਮਿਲਣਗੀਆਂ।
ਕਿੱਲੇ ਕਿੱਲੇ ਦੇ ਆਰਡਰ ਆਉਂਦੇ ਆ ਜੀ ਮੇਰੇ ਕੋਲ।
ਅੱਛਾ ਜੀ, ਵੀ ਆਹ ਲਵਾ ਕੇ ਜਾਓ।
ਹਾਂ, ਆਹ ਲਾਓ।
ਨਹੀਂ, ਮੈਂ ਉਹੀ ਗੱਲ ਕਰਦਾ ਵੀ ਜਿਹੜੇ ਕੋਈ ਫਿਰ ਸਫਾਈਦਾ ਵਗੈਰਾ ਲਾਉਂਦੇ ਉਹਨਾਂ ਤੋਂ ਚੰਗੇ ਆ।
ਉਹਨਾਂ ਸਫੈਦੇ ਤੇ ਕੀ ਕਰਨਾ ਜੀ ਲਾ ਕੇ, ਉਹ ਤਾਂ ਕਿਸੇ ਕੰਮ ਦਾ ਹੀ ਨਹੀਂ ਹੈਗਾ। ਉਹ ਤਾਂ ਇੱਕ ਬਾਹਰਲਾ ਟਰੀ ਆ ਜੀ, ਉਹ ਤਾਂ ਕਿਤੇ ਤੁਸੀਂ ਕਾਂ ਦਾ ਆਲ੍ਹਣਾ ਪਾਇਆ ਹੋਇਆ ਦਿਖਾ ਦਿਓ ਮੈਨੂੰ ਉੱਥੇ ਸਫੈਦੇ ਤੇ, ਬੇਕਾਰ ਆ ਜੀ, ਪਾਣੀ ਖਿੱਚਦਾ ਅੰਤਾਂ ਦਾ ਉਹ।
ਹਾਂ, ਹੂੰ, ਪਾਣੀ ਅੰਤਾਂ ਦਾ ਖਿੱਚਦਾ ਤੇ ਅਸੀਂ ਵੱਟਾਂ ਤੇ ਲਾ ਲੈਂਦੇ ਆ।
ਹਾਂ, ਅਸੀਂ ਵੱਟਾਂ ਲਾ ਲੈਣੇ, ਗੁਆਂਢੀਆਂ ਲੜੀ ਜਾਂਦੇ ਹਾਂ।
ਹੈਂ, ਹਾਂ, ਗੁਆਂਢੀਆਂ ਫਿਰ ਸਾਡੀ ਫਸਲ ਨਹੀਂ ਹੁੰਦੀ, ਫਸਲ ਕਿੱਥੋਂ ਹੋਵੇ ਭਰਾਵਾ, ਪਾਣੀ ਤਾਂ ਸਾਰਾ ਉਹਨੇ ਖਿੱਚ ਲਿਆ ਹੈ।
ਫਸਲ ਕਿੱਥੋਂ? ਹਾਂਜੀ ਹਾਂਜੀ, ਹੋਰ
ਠੀਕ ਹੈ। ਅੱਛਾ, ਜਿਹੜੇ ਹੁਣ ਫਿਰ ਸਰੋਤੇ ਤੁਹਾਡੇ ਨਾਲ ਰਾਬਤਾ ਕਰਨਾ ਚਾਹੁੰਦੇ, ਮੈਂ ਚਾਹੂੰਗਾ ਸੰਪਰਕ ਨੰਬਰ ਜ਼ਰੂਰ ਬੋਲ ਦਿਓ ਤੁਹਾਡੇ ਤੋਂ। ਜੇ ਜੇਕਰ ਉਹ ਤੁਹਾਡੇ ਤੋਂ ਜਾਣਕਾਰੀ ਲੈ ਕੇ ਚੰਦਨ ਦੀ ਖੇਤੀ ਕਰਨਾ ਹੀ ਚਾਹੁੰਦੇ ਆ ਆਪਦੇ ਕਿੱਲੇ ਡੇਢ ਕਿੱਲੇ ਦੇ ਵਿੱਚ, ਚਾਹੇ ਕਨਾਲਾਂ ਦੇ ਵਿੱਚ, ਤੁਸੀਂ ਜਾਣਕਾਰੀ ਭਰਪੂਰ ਪੂਰੀ ਦੇ ਦੋਗੇ ਉਹਨਾਂ ਨੂੰ?
ਹਾਂ, ਪੂਰੀ ਜਾਣਕਾਰੀ ਦੇਵਾਂਗੇ ਜੀ, ਫ੍ਰੀ ਜਾਣਕਾਰੀ, ਸਾਰਾ ਸਾਰਾ ਕੁਝ ਦੱਸਾਂਗੇ ਜੀ।
ਹਾਂ ਹਾਂ ਹਾਂ,
ਅਸੀਂ ਤਾਂ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਜੇ ਕੋਈ ਸਾਡੇ ਕੋਲ ਆਵੇ, ਵੀ ਬੂਟੇ ਲਾਵੇ ਖੇਤ ਦੇ ਵਿੱਚ, ਸਾਨੂੰ ਖੁਸ਼ੀ ਹੁੰਦੀ ਆ।
ਅੱਛਾ, ਹਾਂ,
ਜਦੋਂ ਕੋਈ ਅੱਗ ਲਾਉਂਦਾ ਸਾਨੂੰ ਸਾਡਾ ਮਨ ਉਦੋਂ ਦੁਖੀ ਹੁੰਦਾ।
ਬਈ ਯਾਰ ਇਹਨਾਂ ਨੂੰ ਮਾਰਤਾ।
ਹਾਂ, ਉਦੋਂ ਸਾਡਾ ਮਨ ਬਿਲਕੁਲ ਦੁਖੀ ਹੋਊ। ਜਦੋਂ ਕੋਈ ਬੂਟੇ ਲਿਜਾਂਦਾ ਸਾਨੂੰ ਦੇਖਦੇ ਚਾਰ, ਸਾਡਾ ਮਨ ਖੁਸ਼ ਹੁੰਦਾ ਜੀ। ਹਾਂ, ਲੋਕਾਂ ਦਾ ਵੀ ਹੁੰਦਾ ਜੀ।
ਹਾਂ
ਹੁਣ ਆਹ ਸੜਕਾਂ ਤੇ ਦੇਖੋ ਕੀ ਬੁਰਾ ਹਾਲ ਕਰਿਆ ਜ਼ਿਮੀਂਦਾਰਾਂ ਨੇ, ਹਾਂਜੀ, ਕੋਈ ਹੈ ਕਰਨ ਵਾਲਾ ਇਹ?
ਬੁਰਾ ਹਾਲ। ਹਾਂ, ਹੈ ਤਾਂ ਸਾਡੇ ਭਰਾ ਹੀ, ਪਰ ਕਰਦੇ ਕੀ ਕਹੀਏ ਹੁਣ, ਹੈਂ, ਕਹਿਣੇ ਤਾਂ ਬੁਰੇ ਵੱਜਦੇ ਆ।
ਸਾਡੇ ਭਰਾ ਨੇ ਜੀ, ਕੀ ਕਰੀਏ, ਕੀ ਕਹੀਏ। ਹਾਂ ਹਾਂ, ਫ੍ਰੀ ਜਾਣਕਾਰੀ ਜੀ, ਫ੍ਰੀ ਟ੍ਰੇਨਿੰਗ।
ਹਾਂ, ਹੂੰ
ਪਿੰਡ ਮੇਰਾ ਠੁੱਲੇਵਾਲ ਜੀ, ਜ਼ਿਲ੍ਹਾ ਬਰਨਾਲਾ।
ਹੂੰ
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਸਤਾਨਵੇਂ ਪਚਵੰਜਾ ਚਾਰ ਸੌ ਤੇਰਾਂ।
ਹੂੰ ਹੂੰ
ਬਰਨਾਲੇ ਤੋਂ ਤੇਰਾਂ ਚੌਦਾਂ ਕਿਲੋਮੀਟਰ, ਮਲੇਰਕੋਟਲੇ ਤੋਂ ਤੀਹ ਪੈਂਤੀ ਕਿਲੋਮੀਟਰ, ਸੰਗਰੂਰ ਤੋਂ ਚਾਲੀ ਕਿਲੋਮੀਟਰ।
ਇਹ ਲੋਕੇਸ਼ਨ ਆ ਜੀ ਆਪਣੀ।
ਹੂੰ ਤੇ ਇਹ ਵੀ ਦੱਸ ਦਿਓ ਵੀ ਠੁੱਲੇ ਵਾਲਾ ਠੁੱਲੀ ਵਾਲ ਨਹੀਂ?
ਹਾਂ, ਠੁੱਲੇਵਾਲ ਹੈਗਾ ਜੀ, ਠੁੱਲੀ ਵਾਲਾ ਇੱਕ ਪੱਤਰਕਾਰ ਸਾਹਿਬ ਵੀ ਸਾਡੇ ਠੁੱਲੀ ਵਾਲ ਵਗ ਜਾਂਦੇ ਨੇ, ਫਿਰ ਮੁੜ ਕੇ ਆਉਂਦੇ ਨੇ।
ਠੁੱਲੇ ਵਾਲਾ।
ਸਾਡੇ ਵਿਆਹਾਂ ਸ਼ਾਦੀਆਂ 'ਚ ਵੀ ਬਰਾਤਾਂ ਦਾ ਵੀ ਐਂ ਹੋ ਜਾਂਦਾ ਜੀ, ਠੁੱਲੀ ਵਾਲ ਵਗ ਜਾਂਦੇ ਨੇ, ਕਿਉਂ ਦੂਰੋਂ ਨੇੜੇ ਆਉਂਦੇ ਨੇ ਜਿਹੜੇ।
ਅੱਛਾ, ਠੁੱਲੀ ਵਾਲ ਬਾਗੇ ਉਥੋਂ। ਹਾਂ, ਉਹ ਜਿਹੜਾ ਭਰਦੇ ਆ ਪਹਿਲਾਂ
ਸਾਡਾ ਪਿੰਡ ਸਾਡਾ ਪਿੰਡ ਮਸ਼ਹੂਰ ਘੱਟ ਸੀ ਜੀ, ਠੁੱਲੀ ਵਾਲ ਜ਼ਿਆਦਾ ਸੀ।
ਹਾਂ, ਠੁੱਲੀ ਵਾਲਾ ਸੀ, ਉੱਥੋਂ ਦੇ ਮਤਲਬ ਤਿੰਨ ਸ਼ਹੀਦ ਵੀ ਹੋਏ ਆ ਨਾ।
ਹਾਂ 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 ਨਾ ਉਹ ਪਹਿਲਾਂ ਪਹਿਲਾਂ ਤੋਂ ਮਸ਼ਹੂਰ ਸੀ ਸਾਡਾ ਪਿੰਡ ਤਾਂ ਹੀ ਹੁਣ ਚੰਦਰ ਚੰਦਰ ਕਰਕੇ, ਡਰੈਗਨ ਡਰੂਗਨ ਕਰਕੇ ਮਾੜਾ ਮੋਟਾ ਲੋਕ ਜਾਣਨ ਲੱਗੇ ਆ।
ਹਾਂ ਹਨਾ, ਤਾਂ ਪੁਰਾਣੇ ਮਸ਼ਹੂਰ। ਹਾਂ, ਅੱਛਾ, ਹੁਣ ਮਸ਼ਹੂਰ। ਹਾਂ, ਔਲਖ ਸਾਹਿਬ ਨੇ ਹੁਣ ਮਸ਼ਹੂਰ ਕਰਤਾ ਥੋੜਾ ਮੋਟਾ ਹੈ, ਹੁਣ ਲੋਕ ਆਉਂਦੇ ਆ।
ਹੁਣ ਸਾਡਾ ਪਿੰਡ ਦਾ ਨਾਂ ਹੁਣ ਨਾਂ ਸਾਡਾ ਪਿੰਡ ਦਾ ਚੜਿਆ ਜੀ ਨਕਸ਼ੇ ਤੇ।
ਚਲ ਕਿਆ ਬਾਤ ਹੈ। ਸੋ ਔਲਖ ਸਾਹਿਬ, ਬਹੁਤ ਬਹੁਤ ਧੰਨਵਾਦੀ ਆ, ਤੁਸੀਂ ਚੰਗੀ ਜਾਣਕਾਰੀ ਸਾਡੇ ਸਰੋਤਿਆਂ ਨੂੰ ਜਿਹੜੀ ਹੈਗੀ ਦਿੱਤੀ ਆ, ਤੇ ਉਮੀਦ ਕਰਾਂਗੇ ਕਿ ਤੁਹਾਡੇ ਸਾਡੇ ਸਰੋਤੇ ਜਿਹੜਾ ਤੁਹਾਡੇ ਨਾਲ ਰਾਬਤਾ ਜਿਹੜਾ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ ਤੁਹਾਡਾ
ਜਸਕਰਨ ਜੀ, ਤੁਹਾਡਾ ਵੀ ਗਰੇਵਾਲ ਸਾਹਿਬ ਬਹੁਤ ਧੰਨਵਾਦ ਜੀ, thank you, ਤੁਸੀਂ ਟਾਈਮ ਕੱਢਿਆ ਆਏ।
ਜੀ, ਬਹੁਤ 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 ਧੰਨਵਾਦ। ਸੋ ਸਾਡੇ ਨਾਲ ਔਲਖ ਸਾਹਿਬ ਸੀ, ਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਯਾਰ ਪੁਰਾਣੇ ਵੇਲੇ 'ਚ ਕਹਿੰਦੇ ਸੀ ਕਿ ਸਾਡੀ ਧਰਤੀ ਜਿਹੜੀ ਸੋਨਾ ਗਈ, ਤੇ ਔਲਖ ਸਾਹਿਬ ਉਹ ਕਿਸਾਨ ਆ ਜਿਨ੍ਹਾਂ ਨੇ ਧਰਤੀ ਦੇ ਵਿੱਚੋਂ ਸੋਨਾ ਉਗਾ ਕੇ ਦਿਖਾਤਾ ਕਿ ਭਾਈ ਸੋਨਾ ਜੇ ਅਸੀਂ ਕਹਿੰਦੇ ਆ ਤਾਂ ਉਗਾ ਵੀ ਦਿੱਤਾ। ਵੱਡੀ ਗੱਲ, ਬਿਨਾਂ ਰੇਹਾਂ ਤੋਂ, ਬਿਨਾਂ ਸਪਰੇਹਾਂ ਤੋਂ। ਔਲਖ ਸਾਹਿਬ ਤਾਂ ਇਹ ਵੀ ਕਹਿੰਦੇ ਆ ਕਿ ਜੇ ਅਸੀਂ ਵੀਹ ਵੀਹ ਲੱਖ ਲਾ ਕੇ ਸਾਡੇ ਜਵਾਕਾਂ ਨੂੰ ਬਾਹਰ ਭੇਜਦੇ ਆ, ਤਾਂ ਉਹੀ ਜੇ ਪੰਜ ਚਾਰ ਲੱਖ ਲਾ ਕੇ ਇੱਧਰ ਇਨਵੈਸਟਮੈਂਟ ਇੱਧਰ ਕਰਕੇ ਕਰ ਦਈਏ ਤਾਂ ਨਾਲ ਸਾਡਾ ਜਵਾਕ ਸਾਡੀਆਂ ਅੱਖਾਂ ਮੂਹਰੇ ਰਹੂਗਾ, ਤੇ ਨਾਲੇ ਕਮਾਈ ਜਿਹੜੀ ਆ ਸਾਡੇ ਵਾਕਿਆ ਦੇ ਵਿੱਚ ਸਾਡੀ ਧਰਤੀ, ਪੰਜਾਬ ਦੀ ਧਰਤੀ ਜਿਹੜੀ ਆ ਉਹ ਸਾਨੂੰ ਕਮਾਈ ਦੇਊਗੀ। ਔਲਖ ਸਾਹਿਬ ਦਾ ਸੰਪਰਕ ਨੰਬਰ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਆ, ਜੇਕਰ ਤੁਸੀਂ ਔਲਖ ਸਾਹਿਬ ਦੇ ਰਾਬਤਾ ਕਰਨਾ ਚਾਹੁੰਦੇ ਤਾਂ ਰਾਬਤਾ ਜ਼ਰੂਰ ਕਰ ਸਕਦੇ ਹੋ। ਔਰ ਠੁੱਲੇਵਾਲ ਪਿੰਡ ਜਿਹੜਾ ਹੈਗਾ ਜ਼ਿਲ੍ਹਾ ਬਰਨਾਲਾ ਜੀ, ਜ਼ਿਲ੍ਹਾ ਬਰਨਾਲੇ ਦਾ ਠੁੱਲੇਵਾਲ ਪਿੰਡ ਤੇ ਨੇੜੇ ਨੰਗਲ, ਨੰਗਲ ਦੇ ਨੇੜੇ, ਤੇ ਇਹਨਾਂ ਦਾ ਜਿਹੜਾ ਹੈਗਾ ਔਲਖ ਡਰੈਗਨ ਫਰੂਟ ਫਾਰਮ ਆ, ਤੁਸੀਂ ਇੱਥੇ ਆ ਕੇ ਕਿਸੇ ਤੋਂ ਵੀ ਪੁੱਛ ਸਕਦੇ ਹੋ।
ਹਾਂਜੀ, ਨੇੜੇ ਨੰਗਲ।
ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਨੰਬਰ ਔਲਖ ਸਾਹਿਬ ਦਾ ਜਿਹੜਾ ਆ ਰਿਹਾ, ਨਹੀਂ ਤਾਂ ਫਿਰ ਤੁਸੀਂ ਚੈਨਲ ਦੇ ਨਾਲ ਰਾਬਤਾ ਕਰਕੇ ਸੰਪਰਕ ਨੰਬਰ ਜਿਹੜਾ ਔਲਖ ਸਾਹਿਬ ਦਾ ਲੈ ਸਕਦੇ ਹੋ। ਇਸ ਤਰ੍ਹਾਂ ਦੀਆਂ ਜਾਣਕਾਰੀ ਲੈ ਕੇ, ਇਸ ਤਰ੍ਹਾਂ ਦੀਆਂ ਮੁਲਾਕਾਤਾਂ ਲੈ ਕੇ ਸਮੇਂ-ਸਮੇਂ ਤੇ ਹਾਜ਼ਰ ਹੁੰਦੇ ਰਹਾਂਗੇ। ਹੁਣ ਆਪਣੇ ਦੋਸਤ ਜਸ ਗਰੇਵਾਲ ਦਿਓ ਇਜਾਜ਼ਤ, ਦੇਖਦੇ ਰਹੋ R M B television. ਧੰਨਵਾਦ ਜੀ।